ਮਾਝੇ ਇਲਾਕੇ ਦੇ ਪ੍ਰਸਿੱਧ ਕਵੀਸ਼ਰ ਅਤੇ ਬੁਲੰਦ ਆਵਾਜ਼ ਵਾਲੇ ਕੌਣ ਸਨ bhai nirmal singh chohla ji? ਉਹਨਾਂ ਨੇ ਧਰਮ ਯੁੱਧ ਮੋਰਚੇ ਲਈ, ਚੜ੍ਹਦੀ ਕਲਾ ਲਈ ਅਤੇ ਸ਼ਹੀਦਾਂ ਸਿੰਘਾਂ ਲਈ ਵਾਰਾਂ ਗਾਈਆਂ। ਉਹਨਾਂ ਨੇ ਜਾਗੋ ਆਈਆ ਗੀਤ ਦੇ ਕਾਰਨ ਹੀ ਉਹਨਾਂ ਦੀ ਜੀਭ ਵੱਢ ਦਿੱਤੀ ਗਈ। ਕਈ ਕਵੀਸ਼ਰੀਆਂ ਵੀ ਗਾਈਆਂ ਸਨ। ਵੀਡੀਓ ਦੇ ਅੰਤ ਦੇ ਵਿੱਚ ਦੱਸਾਂਗੇ ਹਰੀਕੇ ਹੈੱਡ ਤੋਂ ਚੁੱਕ ਕੇ ਪੁਲਿਸ ਨੇ ਧਰਮਕੋਟ ਵਾਲੇ ਥਾਣੇ ਦੇ ਅੰਦਰ ਕੀ ਕੁਝ ਕੀਤਾ, ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਭਾਈ ਨਿਰਮਲ ਸਿੰਘ ਜੀ ਦਾ ਜਨਮ ਪਿੰਡ ਪਾਇਲ ਵਿਖੇ ਹੋਇਆ। ਉਹ ਆਪਣੇ ਪਰਿਵਾਰ ਸਮੇਤ ਮਾਝੇ ਦੇ ਪਿੰਡ ਚੋਹਲਾ ਸਾਹਿਬ ਆ ਕੇ ਰਹਿਣ ਲੱਗ ਪਏ। ਉੱਥੇ ਦੇ ਹੈੱਡ ਗ੍ਰੰਥੀ ਦੀ ਡਿਊਟੀ ਕਰਦੇ ਸਨ। ਭਾਈ ਨਿਰਮਲ ਸਿੰਘ ਜੀ ਨੇ ਕਵੀਸ਼ਰੀ ਆਪਣੇ ਮਿੱਤਰ ਰੇਸ਼ਮ ਸਿੰਘ ਜੀ ਦੇ ਕਹਿਣ ਤੇ ਸ਼ੁਰੂ ਕੀਤੀ ਸੀਗੀ। ਜਦੋਂ ਉਹਨਾਂ ਨੇ ਗਾਉਣਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਸੁਣਨ ਵਾਲਿਆਂ ਦੀ ਭੀੜ ਦਿਨੋਂ ਦਿਨ ਵੱਧਦੀ ਜਾ ਰਹੀ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਉਹਨਾਂ ਤੇ ਕਾਫੀ ਡੂੰਘਾ ਪ੍ਰਭਾਵ ਪਿਆ। ਸੰਤ ਜਰਨੈਲ ਸਿੰਘ ਜੀ ਭਾਈ ਨਿਰਮਲ ਸਿੰਘ ਜੀ ਦੀ ਕਵੀਸ਼ਰੀ ਸੁਣ ਕੇ ਬਹੁਤ ਪ੍ਰਸੰਨ ਹੁੰਦੇ ਸਨ। ਜਦੋਂ ਦਰਬਾਰ ਸਾਹਿਬ ਉੱਪਰ ਅਟੈਕ ਹੋਇਆ ਤਾਂ ਪੂਰੇ ਪੰਜਾਬ ਦੇ ਅੰਦਰ ਡਰ ਦਾ ਮਾਹੌਲ ਪੈਦਾ ਹੋ ਗਿਆ। ਉਸ ਟਾਈਮ ਪੰਜਾਬ ਦੇ ਮੰਨੇ ਪਰਮੰਨੇ ਕਵੀਸ਼ਰ ਸਰਕਾਰ ਦੇ ਡਰ ਤੋਂ ਅੰਦਰ ਵੜ ਕੇ ਬੈਠ ਗਏ ਅਤੇ ਪ੍ਰਚਾਰ ਕਰਨਾ ਬੰਦ ਕਰ ਦਿੱਤਾ। Bhai nirmal singh chohla ji ਆਪਣੇ ਸਾਥੀ ਦਵਿੰਦਰ ਸਿੰਘ, ਸੁਲੱਖਣ ਸਿੰਘ ਕੱਲਾ ਨਾਲ ਮਿਲ ਕੇ ਕਵੀਸ਼ਰੀਆਂ ਤੇ ਵਾਰਾਂ ਹੋਰ ਜੋਸ਼ ਨਾਲ ਗਾਉਣ ਲੱਗ ਪਏ। ਸਿੰਘਾਂ ਦੀ ਚੜ੍ਹਦੀ ਕਲਾ ਲਈ ਹਰ ਪ੍ਰੋਗਰਾਮ ਤੇ ਜਾਣ ਲੱਗੇ। ਭਾਈ ਨਿਰਮਲ ਸਿੰਘ ਜੀ ਨੇ ਜਗਦੀਸ਼ ਸਿੰਘ ਜੀ ਦੀ ਲਿਖੀ ਕਵੀਸ਼ਰੀ ਜਾਗੋ ਆਈਆ ਗਾਈ ਤਾਂ ਪੰਜਾਬ ਦੀ ਜਵਾਨੀ ਅੰਦਰ ਜੋਸ਼ ਭਰ ਆਇਆ। ਉੱਥੇ ਇਹ ਕਵੀਸ਼ਰੀ ਦੇ ਬੋਲ ਸਰਕਾਰ ਦੇ ਕੰਡਿਆਂ ਵਾਂਗ ਅੰਦਰ ਚੁਭਣ ਲੱਗੇ। ਇਸੇ ਤਰ੍ਹਾਂ ਭਾਈ ਨਿਰਮਲ ਸਿੰਘ ਜੀ ਸਰਕਾਰ ਦੀ ਨਜ਼ਰ ਹੇਠ ਆ ਗਏ। ਹਰੇਕ ਵਾਰ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਜਾਂਦੀ ਅਤੇ ਤਸ਼ੱਦਦ ਕਰਦੀ ਅਤੇ ਕੁੱਟਮਾਰ ਵੀ ਕਰਦੀ। ਤਾਂ ਕਰਕੇ ਭਾਈ ਸਾਹਿਬ ਨਿਹੰਗਾਂ ਵਾਲੇ ਬਾਣਿਆਂ ਵਿੱਚ ਨਾ ਜਾਂਦੇ, ਸਗੋਂ ਭੇਸ ਬਦਲ ਕੇ ਪ੍ਰੋਗਰਾਮਾਂ ਤੇ ਜਾਣ ਲੱਗੇ। ਇੱਕ ਵਾਰ ਪੁਲਿਸ ਨੇ ਥਾਣੇ ਅੰਦਰ ਬੁਲਾਇਆ ਤਾਂ ਕਵੀਸ਼ਰੀ ਗਾਉਣ ਲਈ ਕਿਹਾ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਉਹ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਹੀ ਗਾਉਂਦੇ ਹਨ। ਇਸੇ ਤਰ੍ਹਾਂ ਭਾਈ ਸਾਹਿਬ ਦੇ ਉੱਪਰ ਸਰੀਰਕ ਟੌਰਚਰ ਕੀਤਾ ਜਾਣ ਲੱਗਾ। ਕਈ ਵਾਰ ਕੁੱਟਿਆ ਵੀ ਗਿਆ, ਪਰ ਭਾਈ ਸਾਹਿਬ ਨਾਮ ਬਾਣੀ ਨਾਲ ਜੁੜ ਕੇ ਆਪਣਾ ਆਪ ਸਿੱਖ ਕੌਮ ਦੇ ਲੇਖੇ ਲਾ ਚੁੱਕੇ ਸਨ। ਜਦ ਵੀ ਖਾੜਕੂ ਸਿੰਘ ਕੋਈ ਵੀ ਸ਼ਹੀਦ ਹੁੰਦਾ ਤਾਂ ਉਹਨਾਂ ਦੇ ਭੋਗ ਉੱਪਰ ਜਾ ਕੇ ਕਵੀਸ਼ਰੀ ਗਾਉਂਦੇ ਅਤੇ ਜੋ ਵੀ ਮਾਇਆ ਇਕੱਠੀ ਹੁੰਦੀ ਉਹ ਸ਼ਹੀਦਾਂ ਸਿੰਘਾਂ ਦੇ ਪਰਿਵਾਰ ਨੂੰ ਦੇ ਦਿੰਦੇ। ਸਰਕਾਰ ਨੂੰ ਉਹ ਜ਼ਿਆਦਾ ਚੁਭਣ ਲੱਗ ਪਏ। ਉਹਨਾਂ ਦੇ ਰਿਕਾਰਡ ਕੀਤੇ ਕਈ ਕਵੀਸ਼ਰੀਆਂ ਬਲੈਕ ਵਿੱਚ ਵਿਕਦੀਆਂ ਸਨ। ਭਾਈ ਸਾਹਿਬ ਨੂੰ ਇਸੇ ਕਾਰਨਾਂ ਕਰਕੇ ਪੁਲਿਸ ਦੇ ਫੜਨ ਲਈ ਤੁਰ ਪਈ। ਇੱਕ ਦਿਨ ਉਹ ਬੱਸ ਰਾਹੀਂ ਜਾ ਰਹੇ ਸਨ। ਕਿਸੇ ਨੇ ਉਹਨਾਂ ਦੀ ਛੂਹ ਪੁਲਿਸ ਨੂੰ ਦੇ ਦਿੱਤੀ। ਪੁਲਿਸ ਨੇ ਹਰੀਕੇ ਹੈੱਡ ਉੱਤੇ ਬੱਸ ਘੇਰ ਲਈ। ਉਹਨਾਂ ਨੇ ਨੀਚੇ ਉਤਾਰ ਕੇ ਉਹਨਾਂ ਦੇ ਹੱਥ ਬੰਨ੍ਹ ਕੇ, ਮੂੰਹ ਫੜ ਕੇ ਧਰਮਕੋਟ ਥਾਣੇ ਦੇ ਅੰਦਰ ਲੈ ਆਏ। ਉੱਥੇ ਦਾ ਐਸਐਚਓ ਬੁੱਚੜ ਨਛੱਤਰ ਸਿੰਘ ਸੀ। ਉਹਨਾਂ ਨੇ ਅੰਨ੍ਹੇ ਵਾਂਗ ਉਸ ਨੂੰ ਕੁੱਟਿਆ, ਕਿਹਾ ਹੁਣ ਗਾ ਕੇ ਦਿਖਾ ਜਾਗੋ ਆਈਆ। ਜਿਸ ਵਕਤ ਇਹ ਘਟਨਾ ਸਾਰੀ ਵਾਪਰੀ, ਉੱਥੇ ਸੁਰ ਸਿੰਘ ਵਾਲਾ ਪਿੰਡ ਦਾ ਪੁਲਿਸ ਕਰਮਚਾਰੀ ਮੌਜੂਦ ਸੀ। ਉਹਨਾਂ ਨੇ ਸਾਰੀ ਵਾਰਦਾਤ ਨਿਰਮਲ ਸਿੰਘ ਜੀ ਦੇ ਕਰੀਬੀ ਦੋਸਤ ਭਾਈ ਦਇਆ ਸਿੰਘ ਜੀ ਨੂੰ ਜਾ ਕੇ ਦੱਸੀ। ਭਾਈ ਨਿਰਮਲ ਸਿੰਘ ਜੀ ਨੇ ਇੱਕ ਸ਼ਬਦ ਜਾਗੋ ਆਈਆ ਨਛੱਤਰ ਸਿੰਘ ਨੂੰ ਸੁਣਾ ਵੀ ਦਿੱਤਾ, ਪਰ ਗੁੱਸੇ ਵਿੱਚ ਆ ਕੇ ਨਛੱਤਰ ਸਿੰਘ ਨੇ ਭਾਈ ਸਾਹਿਬ ਦੀ ਜੀਭ ਕੱਟ ਦਿੱਤੀ। ਜੀਭ ਕੱਟਣ ਤੋਂ ਬਾਅਦ ਜਦੋਂ ਦਾੜ੍ਹੀ ਕੱਟਣ ਲੱਗਾ ਤਾਂ ਭਾਈ ਸਾਹਿਬ ਨੇ ਦੋਵੇਂ ਲੱਤਾਂ ਜੋੜ ਕੇ ਨਛੱਤਰ ਸਿੰਘ ਦੇ ਮਾਰੀਆਂ, ਉੱਥੇ ਉਸਦੀ ਸੁੱਧ-ਬੁੱਧ ਖੋ ਗਈ। ਜਦੋਂ ਐਸਐਚਓ ਨੂੰ ਸੁਰਤ ਆਈ ਤਾਂ ਉਸਨੇ ਭਾਈ ਨਿਰਮਲ ਸਿੰਘ ਜੀ ਦੀ ਛਾਤੀ ਗੋਲੀਆਂ ਨਾਲ ਭਰ ਦਿੱਤੀ। ਇਸੇ ਤਰ੍ਹਾਂ 1991 ਦੇ ਵਿੱਚ ਭਾਈ ਸਾਹਿਬ ਜੀ ਸ਼ਹੀਦ ਹੋ ਗਏ। ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੀ ਲਾਸ਼ ਹਰੀਕੇ ਹੈੱਡ ਅੰਦਰ ਰੋੜ ਦਿੱਤੀ ਗਈ, ਪਰਿਵਾਰ ਨੂੰ ਕੋਈ ਖਬਰ ਨਾ ਦਿੱਤੀ ਗਈ। ਇਸੇ ਤਰ੍ਹਾਂ ਪੰਜਾਬ ਦੇ ਲਈ ਇੱਕ ਹੋਰ ਸੂਰਮਾ ਸ਼ਹੀਦ ਹੋ ਗਿਆ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ।